ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਵੀਰ Bittu Nizampur ਸਵਾਗਤ ਕਰਦਾ ਅੱਜ ਦੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਖੜ੍ਹੇ ਹਾਂ ਸ਼ਹਿਰ ਸੁਨਾਮ ਵਿਖੇ, ਜਿੱਥੇ ਕਿ Mahindra Tractor ਵੱਲੋਂ ਬਹੁਤ ਵੱਡਾ ਮੇਲਾ ਕਰਵਾਇਆ ਗਿਆ ਅਤੇ ਨਾਲ ਨਾਲ ਇਕਵੰਜਾ ਟਰੈਕਟਰਾਂ ਦੀਆਂ ਕਿਸਾਨ ਵੀਰਾਂ ਨੂੰ ਡਿਲੀਵਰੀਆਂ ਦਿੱਤੀਆਂ ਗਈਆਂ, ਇਕਵੰਜਾ ਟਰੈਕਟਰਾਂ ਦੀਆਂ। ਤੇ ਇਸ ਵਿੱਚ ਕੰਪਨੀ ਦੇ ਵੱਡੇ ਵੱਡੇ ਮੈਨੇਜਰ ਸਾਹਿਬਾਨ ਆਏ ਹੋਏ ਹਨ। ਆਪਾਂ ਤੁਹਾਡੀ ਉਹਨਾਂ ਨਾਲ ਪਹਿਲਾਂ ਮੁਲਾਕਾਤ ਕਰਵਾ ਦਈਏ। ਜੋ ਵਿਚਕਾਰ ਖੜ੍ਹੇ ਹਨ, ਇਹ ਹਨ Mahindra ਕੰਪਨੀ ਦੇ ਸਟੇਟ ਹੈੱਡ ਸ੍ਰੀ ਪ੍ਰਸੂਨ ਜੀ ਅਤੇ ਉਹਨਾਂ ਦੇ ਨਾਲ ਖੜ੍ਹੇ ਹਨ ਏਰੀਆ ਮੈਨੇਜਰ ਸ੍ਰੀ ਦੀਪਕ ਜੀ ਅਤੇ ਉਹਨਾਂ ਦੇ ਨਾਲ ਖੜ੍ਹੇ ਹਨ ਏਰੀਆ ਮੈਨੇਜਰ ਸ੍ਰੀ ਠਾਕੁਰ ਜੀ। ਪ੍ਰਸੂਨ ਸਰ ਦੇ ਨਾਲ ਖੜ੍ਹੇ ਹਨ ਪੱਗ ਬੰਨੇ ਜੋ, ਇਹ ਹਨ ਸਰਦਾਰ ਬੂਟਾ ਸਿੰਘ, ਡਾਇਰੈਕਟਰ ਅਕਾਲ ਸੀਡ ਫਾਰਮ ਮਸਤੂਆਣਾ ਸਾਹਿਬ ਸੰਗਰੂਰ, ਅਤੇ ਉਹਨਾਂ ਦੇ ਨਾਲ ਖੜ੍ਹੇ ਹਨ ਹਰੀਸ਼ ਗੋਇਲ ਜੀ, Mahindra ਏਜੰਸੀ ਸੁਨਾਮ, ਜਿਨ੍ਹਾਂ ਨੇ ਅੱਜ ਇਕਵੰਜਾ ਟਰੈਕਟਰਾਂ ਦੀਆਂ ਡਿਲੀਵਰੀਆਂ ਕਿਸਾਨ ਵੀਰਾਂ ਨੂੰ ਦਿੱਤੀਆਂ। ਪੂਰੇ ਇੰਡੀਆ ਵਿੱਚ ਰਿਕਾਰਡ ਪੈਦਾ ਕਰਤਾ ਤੇ ਬੜੇ ਮਾਣ ਵਾਲੀ ਗੱਲ ਆ ਕਿ ਇਹ ਰਿਕਾਰਡ ਪੰਜਾਬ ਨੇ ਪੈਦਾ ਕੀਤਾ। ਹਰੀਸ਼ ਗੋਇਲ ਜੀ ਨੂੰ ਆਪਾਂ ਵਧਾਈ ਦਿੰਦੇ ਹਾਂ ਬਹੁਤ ਬਹੁਤ। ਤੇ ਉਹਨਾਂ ਦੇ ਨਾਲ ਖੜ੍ਹੇ ਹਨ ਸਰਦਾਰ ਸੁਖਪਾਲ ਸਿੰਘ ਸੇਖੋਂ, Mahindra ਏਜੰਸੀ ਮਲੇਰਕੋਟਲਾ, ਤੇ ਉਹਨਾਂ ਦੇ ਨਾਲ ਖੜ੍ਹੇ ਹਨ, ਇਹ ਵੀ ਵੀਰ Mahindra ਕੰਪਨੀ ਵੱਲੋਂ ਨੇ, ਤੇ ਉਹਨਾਂ ਦੇ ਨਾਲ ਖੜ੍ਹੇ ਨੇ Mahindra ਕੰਪਨੀ ਵੱਲੋਂ ਸਰਦਾਰ ਬਲਜੀਤ ਸਿੰਘ ਜੀ ਅਤੇ ਉਹਨਾਂ ਦੇ ਨਾਲ ਖੜ੍ਹੇ ਹਨ, ਇਹ ਵੀ ਵੀਰ Mahindra ਕੰਪਨੀ ਵੱਲੋਂ ਨੇ। ਆਪਾਂ ਇਹਨਾਂ ਸਾਰਿਆਂ ਦਾ ਜੀ ਆਇਆਂ ਆਖਦੇ ਹਾਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇੱਥੇ ਆਉਣ ਤੇ। ਅੱਜ ਆਪਾਂ ਖੜ੍ਹੇ ਹਾਂ ਸ਼ਹਿਰ ਸੁਨਾਮ, ਜਿੱਥੇ ਕਿ Mahindra Tractor ਵਾਲਿਆਂ ਨੇ ਬਹੁਤ ਹੀ ਵੱਡਾ ਮੇਲਾ ਲਗਾਇਆ ਹੋਇਆ, ਨਾਲੇ ਇਕਵੰਜਾ ਡਿਲੀਵਰੀਆਂ ਦਿੱਤੀਆਂ ਨੇ। ਤੇ ਆਪਾਂ ਕੰਪਨੀ ਦੇ ਹੈੱਡ ਨਾਲ ਸਰ ਪ੍ਰਸੂਨ ਸਰ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਦ- ਦਰਸ਼ਕਾਂ ਨੂੰ ਇਹ ਦੱਸੋ ਵੀ ਜਿਹੜੀ ਆਪਣੇ ਨਵੇਂ Mahindra Tractor ਆਉਂਦੇ ਨੇ, ਇਹਦੇ ਵਿੱਚ ਕਿਹੜੀ ਕਿਹੜੀ ਨਵੀਂ ਟੈਕਨੋਲੋਜੀ ਆ ਰਹੀ ਆ?
ਹੁਣ ਜਿਹੜਾ ਇਹ ਪੰਜਾਹ ਐਚ ਪੀ ਤੋਂ ਉੱਤੇ ਦੇ Tractor ਹੈਗੇ, ਇਹ ਸਾਰੇ C R D technology ਵਾਲੇ Tractor ਹੈਗੇ, ਜਿਹੜੇ ਐਨਵਾਇਰਮੈਂਟ ਨੂੰ ਪੋਲਿਊਸ਼ਨ ਘੱਟ ਕਰ ਦੇ- ਦਿੰਦੇ ਹੈਗੇ ਤੇ ਵਧੀਆ ਪ੍ਰੋਡਕਟਿਵਿਟੀ ਆਂਦੀ ਹੈ ਕਿਸਾਨ ਲਈ।
ਜੀ। ਜੀ, ਜੀ।
ਤੇ ਇਹ ਸਾਡੇ Tractor ਹਰ ਇੰਪਲੀਮੈਂਟ ਲਈ ਸੁਟੇਬਲ ਹੈਗੇ। ਜੇ ਆਪਾਂ ਗੱਲ ਕਰੀਏ ਸਾਡੀ ਨੋਵੋ ਸੀਰੀਜ਼ ਦੀ, ਜਿਸ ਦੇ ਅੰਦਰ ਛੇ ਸੌ ਪੰਜ ਨੋਵੋ ਆਂਦਾ ਹੈ, ਛੇ ਸੌ ਪਚਵੰਜਾ ਨੋਵੋ ਆਂਦਾ ਹੈ ਤੇ ਸੱਤ ਸੌ ਪਚਵੰਜਾ ਨੋਵੋ ਆਂਦਾ ਹੈ। ਜੇ ਤੁਸੀਂ ਵੇਖ ਰਹੇ ਹੋ, ਛੇ ਸੌ ਪਚਵੰਜਾ ਦੇ ਨਾਲ ਆਪਾਂ ਖੜੇ ਆ, ਇਹ ਸਾਡਾ ਸਤਾਈ ਸੌ ਕਿਲੋ ਦੀ ਲਿਫਟ ਕੈਪੈਸਿਟੀ ਵਾਲਾ Tractor ਹੈ, ਜਿਹੜਾ ਇਸ ਹਾਰਸ ਪਾਵਰ ਵਿੱਚ ਸਭ ਤੋਂ ਜ਼ਿਆਦਾ ਲਿਫਟ ਕੈਪੈਸਿਟੀ ਦੇ ਰਿਹਾ ਹੈ।
ਹਾਂਜੀ। ਜੀ। ਜੀ।
ਪਲੱਸ ਇਹ ਪੈਂਹਠ ਹਾਰਸ ਪਾਵਰ ਦਾ Tractor ਅਠਾਹਠ ਹਾਰਸ ਪਾਵਰ ਪ੍ਰੋਡਿਊਸ ਕਰਦਾ ਹੈ।
ਜੀ।
ਜਦੋਂ ਆਪਾਂ ਇਸ ਦਾ ਪਾਵਰ, ਇਸ ਦੇ ਅੰਦਰ ਤਿੰਨ ਮੋਡ ਹੈਗੇ, ਜਦੋਂ ਆਪਾਂ ਪਾਵਰ ਮੋਡ ਨੂੰ ਪ੍ਰੈਸ ਕਰਦੇ ਹਾਂ ਤੇ ਅਠਾਹਠ ਹਾਰਸ ਪਾਵਰ ਪੈਦਾ ਕਰਦਾ ਹੈ।
ਜੀ, ਜੀ। ਹਾਂਜੀ। ਜੀ, ਜੀ।
ਤੇ ਸਾਡੇ ਕਿਸਾਨਾਂ ਲਈ ਜਿੰਨੀ ਵੀ ਐਪਲੀਕੇਸ਼ਨ ਅੱਜ ਦੀ ਡੇਟ ਵਿੱਚ ਪੰਜਾਬ ਵਿੱਚ ਇੱਕ ਫਾਰਮਰ, ਚਾਹੇ ਸੁਪਰ ਸੀਡਰ ਹੋ ਗਿਆ, ਚਾਹੇ ਬੇਲਰ ਹੋ ਗਿਆ, ਚਾਹੇ ਨਿਊਮੈਟਿਕ ਪਲਾਂਟਰ ਹੋ ਗਿਆ, ਚਾਹੇ ਰੋਟਾਵੇਟਰ ਹੋ ਗਿਆ ਜਾਂ ਹੋਰ ਕੋਈ ਵੀ ਫੋਰੇਜ ਹਾਰਵੈਸਟਰ ਹੋ ਗਿਆ, ਕੋਈ ਵੀ ਐਪਲੀਕੇਸ਼ਨ ਨੂੰ ਬੜੇ ਆਸਾਨੀ ਨਾਲ ਇਹ ਸਾਡਾ Tractor ਕਰਦਾ ਹੈ ਤੇ ਡੀਜ਼ਲ ਖਤਮ ਡੀਜ਼ਲ ਖਪਤ ਵੀ ਬਹੁਤ ਘੱਟ ਰਹਿੰਦੀ ਹੈ, ਤਾਂ ਕਿ ਕਿਸਾਨ ਆਪਣੀ ਆਮਦਨੀ ਵਧਾ ਸਕੇ Mahindra Tractor ਲੈ ਕੇ।
ਜੀ। ਜੀ ਜੀ ਸਰ, ਆਪਣੇ Tractor ਪਚੱਤਰ ਐਚ ਪੀ ਤੱਕ ਨੇ ਜੀ?
ਹਾਂਜੀ।
ਤੇ ਆਪਾਂ ਬੜੀ ਸੀਰੀਜ਼ ਦੇ ਲਾਂਚ ਕਰ ਰਹੇ ਹਾਂ ਅੱਗੇ?
ਹਾਂਜੀ, ਬਿਲਕੁਲ। ਅਸੀਂ ਵੱਡੇ Tractor ਵੀ ਬਣਾਉਂਦੇ ਹਾਂ, ਲੇਕਿਨ ਉਹ ਅਸੀਂ ਬਾਹਰ ਦੀ ਕੰਟਰੀ 'ਚ ਐਕਸਪੋਰਟ ਕਰਦੇ ਹਾਂ। ਲੇਕਿਨ ਛੇਤੀ ਸਾਡੀ ਕੰਪਨੀ ਵੱਡੇ Tractor ਦੇ ਉੱਤੇ ਵੀ ਕੰਮ ਕਰ ਰਹੀ ਹੈ, ਜਿਹੜੇ ਸ- ਪੰਜਾਬ ਨੂੰ ਆਪਾਂ ਜਲਦ ਤੋਂ ਜਲਦ ਦੇਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿ ਕਿਸਾਨ ਜਿਹੜਾ ਵੱਡੇ ਬੇਲਰ ਦੀ ਜਿਹਨੂੰ ਲੋੜ ਪੈਂਦੀ ਹੈ, ਉਹ ਸਾਡਾ ਵੱਡਾ Tractor ਵੀ ਚਲਾ ਸਕੇ। ਲੇਕਿਨ ਅੱਜ ਦੀ ਡੇਟ ਵਿੱਚ ਸਾਡਾ ਜਿਹੜਾ ਸੱਤ ਸੌ ਪਚਵੰਜਾ Tractor ਹੈ, ਉਹ ਵੀ ਨੱਬੇ ਐਚਪੀ ਵਾਲਾ ਕੰਮ ਕਰ ਸਕਦਾ ਹੈ।
ਹਾਂਜੀ। ਜੀ ਜੀ
ਤੇ ਅੱਜ ਦੀ ਡੇਟ 'ਚ ਜਿਹੜੀ ਅਹ, ਕਿਸਾਨਾਂ ਨੂੰ ਸਬਸਿਡੀ ਮਿਲ ਰਹੀ ਹੈ ਅੱਸੀ ਪਰਸੈਂਟ ਤੱਕ, ਉਹ ਸਬਸਿਡੀ ਵਿੱਚ ਵੀ ਸਾਡਾ ਹੀ Tractor ਸਭ ਤੋਂ ਜ਼ਿਆਦਾ ਜਾ ਰਿਹਾ ਪੰਜਾਬ ਵਿੱਚ।
ਜੀ ਜੀ ਆਪਾਂ ਨੂੰ ਸਬਸਿਡੀ ਕਿਹੜੇ ਕਿਹੜੇ ਟਰੈਕਟਰਾਂ ਤੇ ਮਿਲ ਰਹੀ ਹੈ ਜੀ?
ਕਿਸ ਅਹ, ਅਹ, ਸਰਕਾਰ ਨੇ ਸੱਠ ਹਾਰਸ ਪਾਵਰ ਦੇ ਉੱਤੇ ਟਰੈਕਟਰਾਂ ਦੇ ਉੱਤੇ ਸਬਸਿਡੀ ਦਿੱਤੀ ਹੈ।
ਜੀ।
ਤੇ ਸਾਡਾ ਜਿਹੜਾ ਛੇ ਸੌ ਪੰਜ ਨੋਵੋ ਹੈ, ਛੇ ਸੌ ਪੰਜ Arjun ਹੈ ਸੱਠ ਹਾਰਸ ਪਾਵਰ ਵਾਲਾ, ਤੇ ਛੇ ਸੌ ਪਚਵੰਜਾ ਹੈਗਾ, ਸੱਤ ਸੌ ਪਚਵੰਜਾ ਹੈਗਾ, ਇਸ ਦੇ ਉੱਤੇ ਗਰੁੱਪ ਗਰੁੱਪ ਫਾਰਮਰ ਨੂੰ ਸੱਠ ਪਰਸੈਂਟ ਦੀ ਸਬਸਿਡੀ ਹੈਗੀ ਤੇ ਬਾਕੀ ਜਿਹੜੇ ਇੰਡੀਵਿਜੂਅਲ ਫਾਰਮਰ ਹੈਗੇ, ਉਹਨਾਂ ਲਈ ਪੰਜਾਹ ਪਰਸੈਂਟ ਦੀ ਸਬਸਿਡੀ ਹੈਗੀ। ਇਹ ਸਬਜੈਕਟ ਟੂ ਜਦੋਂ ਉਹਨਾਂ ਦਾ ਸੈਂਕਸ਼ਨ ਲੈਟਰ ਇਸ਼ੂ ਹੁੰਦਾ ਹੈ ਖੇਤੀ ਵਿਭਾਗ ਤੋਂ।
ਹਾਂਜੀ। ਠੀਕ ਹੈ ਜੀ।
ਹਾਂਜੀ।
ਇਹ ਖੇਤੀ ਵਿਭਾਗ ਕੋਲੇ ਉਹ ਮੰਨ ਲਾ ਜਾ-
ਹਾਂ, ਜਦੋਂ ਉਹ ਰਜਿਸਟ੍ਰੇਸ਼ਨ ਕਰਦਾ ਹੈ ਉੱਥੇ, ਜਦੋਂ ਲੱਕੀ ਡਰਾ ਨਿਕਲਦਾ ਹੈ, ਜਦੋਂ ਉਸਦਾ ਨਾਮ ਆਂਦਾ ਹੈ, ਤਾਂ ਉਹ ਕਰਕੇ ਉਹਨੂੰ ਫਿਰ ਸਬਸਿਡੀ ਦਿੰਦੀ ਹੈ ਸਰਕਾਰ।
ਹਾਂਜੀ। ਹਾਂਜੀ। ਹਾਂਜੀ।
ਜਦੋਂ ਉਹ ਸਬਸਿਡੀ ਵੀ ਬੈਂਕ ਖਾਤੇ 'ਚ ਆਂਦੀ ਹੈ, ਉਸਦੇ ਲੋਨ ਅਕਾਊਂਟ 'ਚ।
ਜੀ ਜੀ ਦਰਸ਼ਕੋ, ਸਭ ਤੋਂ ਜ਼ਿਆਦਾ ਵਿਕਣ ਵਾਲਾ Mahindra Tractor ਆ ਪੂਰੇ ਵਰਲਡ ਦੇ ਵਿੱਚ, ਆਪਾਂ ਤੁਹਾਨੂੰ ਦੱਸ ਦਈਏ। ਤੇ ਸਰ, ਪੰਜਾਬ ਦੇ ਵਿੱਚ ਨਾ ਬੜੇ ਬੜੇ ਜ਼ਿਆਦਾ ਇੰਪਲੀਮੈਂਟ ਆ ਗਏ।
ਹਾਂਜੀ ਹਾਂਜੀ
ਇਹਦੇ ਕਰਕੇ ਪੰਜਾਬ ਨੂੰ ਜਲਦੀ <laughs> Tractor ਵੱਡਾ ਤਾਂ ਦੂ ਕਿ ਨਹੀਂ? ਬਾਰਾਂ ਬਾਰਾਂ ਰੋਟਾਵੇਟਰ ਆ ਗਏ।
ਲੇਕਿਨ ਜਿੰਨੇ ਵੱਡੇ ਵੱਡੇ ਇੰਪਲੀਮੈਂਟ ਜਿੰਨੇ ਵੱਡੇ ਵੱਡੇ ਇੰਪਲੀਮੈਂਟ ਆਏ ਨੇ ਨਾ, ਇਹ Tractor ਅਸੀਂ ਤਾਂ ਹੀ ਲਾਂਚ ਕੀਤੇ ਹੈਗੇ।
ਹਾਂਜੀ। ਜੀ, ਜੀ।
ਇਹ ਸਭ ਤੋਂ ਜ਼ਿਆਦਾ ਛੇ ਸੌ ਪਚਵੰਜਾ, ਸੱਤ ਸੌ ਪਚਵੰਜਾ ਪੰਜਾਬ ਵਿੱਚ ਵਿਕ ਰਿਹਾ ਹੈ।
ਹਾਂਜੀ ਹਾਂਜੀ
ਇਹ ਸਾਡਾ ਪੰਜਾਹ ਐਚਪੀ ਦੇ ਉੱਤੇ ਦੀ ਜਿੰਨੀ ਵੀ ਕੈਟਾਗਰੀ ਹੈਗੀ, ਜਿੰਨੀ ਵੀ ਸੇਲ ਹੁੰਦੀ ਹੈ ਪੰਜਾਹ ਐਚਪੀ ਦੇ ਉੱਤੇ ਦੀ, ਸਾਡੀ ਇਕੱਲੇ ਪੰਜਾਹ ਪਰਸੈਂਟ ਮਾਰਕੀਟ ਸ਼ੇਅਰ ਹੈਗਾ।
ਹਾਂਜੀ। ਜੀ ਜੀ
ਤੇ ਸਭ ਤੋਂ ਜ਼ਿਆਦਾ ਕਸਟਮਰ ਲਾਈਕ ਕਰ ਰਿਹਾ ਹੈ ਛੇ ਸੌ ਪਚਵੰਜਾ, ਸੱਤ ਸੌ ਪਚਵੰਜਾ Tractor ਨੂੰ, ਕਿਉਂਕਿ ਇਹ ਕਿਸਾਨ ਦੀ ਹਰ ਐਪਲੀਕੇਸ਼ਨ ਨੂੰ ਆਸਾਨੀ ਨਾਲ ਕਰ ਸਕਦਾ ਹੈ ਤੇ ਕੋਈ ਲੋਡ ਨਹੀਂ ਲੈਂਦਾ, ਕੋਈ ਵਧੀਆ ਖਿਚਾਈ ਕਰਦਾ ਹੈ ਤੇ ਤੇਲ ਖਪਤ ਵੀ ਬਹੁਤ ਘੱਟ ਰਹਿੰਦੀ ਹੈ, ਪਲੱਸ ਡਰਾਈਵਰ ਨੂੰ ਕੰਫਰਟ ਰਹਿੰਦਾ ਹੈ।
ਹਾਂਜੀ।
ਇਸ ਦਾ ਪਲੇਟਫਾਰਮ ਬਹੁਤ ਵੱਡਾ ਪਲੇਟਫਾਰਮ ਹੈ ਤੇ ਡਰਾਈਵਰ ਲਈ ਬਹੁਤ ਸਹੂਲੀਅਤ ਰਹਿੰਦੀ ਹੈ।
ਵਧੀਆ, ਤੁਸੀਂ ਈਜ਼ੀ ਕਰਤਾ ਜੀ, ਸਾਰਾ ਖੁੱਲਾ ਡੁੱਲਾ ਬਣਾਉਣਾ ਡਰਾਈਵਰ।
ਹਾਂਜੀ, ਪਲੱਸ ਡੀਜੀ ਸੈਂਸ ਇਸ ਦੇ ਨਾਲ ਆ ਰਿਹਾ ਹੈ। ਕਸਟਮਰ ਆਪਣੇ ਫੋਨ ਦੇ ਉੱਤੇ ਟਰੈਕ ਕਰ ਸਕਦਾ ਹੈ ਮੇਰੇ Tractor ਦਾ ਯੂਸੇਜ ਕਿਵੇਂ ਹੋ ਰਿਹਾ। ਮੰਨ ਲਓ Tractor ਡਰਾਈਵਰ ਚਲਾਉਂਦਾ ਹੈ ਤੇ ਉਹਨੂੰ ਪਤਾ ਲੱਗ ਸਕਦਾ ਹੈ ਮੇਰੇ Tractor ਕਿੱਥੇ ਚੱਲ ਰਿਹਾ ਹੈ, ਮੇਰੇ Tractor 'ਚ ਕੋਈ ਖਰਾਬੀ ਆ ਰਹੀ ਹੈ, ਉਹ ਫੋਨ ਤੇ ਅਲਰਟ ਆਂਦਾ ਹੈ ਤੇ ਉਹ ਸਾਰੀ ਚੀਜ਼ ਡੀਜੀ ਸੈਂਸ ਐਪ ਦੇ ਥਰੂ ਇੱਕ ਕਿਸਾਨ ਟਰੈਕ ਕਰ ਸਕਦਾ ਹੈ। ਇਹ ਸਹੂਲੀਅਤ ਵੀ Mahindra ਕੰਪਨੀ ਦੇ ਰਹੀ ਹੈ ਕਿਸਾਨਾਂ ਲਈ।
Thank you very much.
ਧੰਨਵਾਦ ਜੀ।
ਧੰਨਵਾਦ।
ਖੜੇ ਹਨ, ਇਹ ਵੀ ਵੀਰ Mahindra ਕੰਪਨੀ ਵੱਲੋਂ ਨੇ। ਆਪਾਂ ਇਹਨਾਂ ਸਾਰਿਆਂ ਦਾ ਜੀ ਆਇਆਂ ਆਖਦੇ ਹਾਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇੱਥੇ ਆਉਣ ਤੇ।
ਦਰਸ਼ਕੋ, ਇਹ ਡਿਲੀਵਰੀਆਂ ਦਿੱਤੀਆਂ ਜਾ ਰਹੀਆਂ ਨੇ ਇੱਥੋਂ। ਸਾਰੇ Tractor ਅੱਜ ਕਿਸਾਨ ਵੀਰਾਂ ਨੇ ਲੈ ਕੇ ਜਾਣੇ ਨੇ। ਇਹ ਦੇਖੋ ਕਿੰਨੇ Tractor ਖੜੇ ਆ ਮਹਿੰਦਰੇ ਦੇ। Mahindra ਵਾਲਿਆਂ ਨੇ ਇੱਥੇ ਮੇਲਾ ਕਰਵਾਇਆ ਹੋਇਆ ਸੁਨਾਮ। ਆ ਤੀਸਰੀ ਡਿਲੀਵਰੀ ਆ।
Mahindra ਵੱਲੋਂ ਮੇਲਾ ਕਰਵਾਇਆ ਗਿਆ ਤੇ ਨਾਲ ਨਾਲ ਡਿਲੀਵਰੀਆਂ ਦਿੱਤੀਆਂ ਜਾ ਰਹੀਆਂ ਨੇ ਟਰੈਕਟਰਾਂ ਦੀਆਂ।
ਨਾ, ਇਹ ਅੱਡ ਨਹੀਂ, ਇਹ ਅੱਡ ਮਾਰ ਇਹ ਨਾਲ।
ਆ ਦਰਸ਼ਕੋ, ਚੌਥੀ ਪੰਜਵੀਂ ਡਿਲੀਵਰੀ ਆ। ਸਭ ਆਈ ਜਾਂਦੇ ਨੇ ਵੀਰ, ਇੱਕ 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 ਕਰਕੇ, ਇੱਕ ਇੱਕ ਕਰਕੇ ਆਈ ਜਾਂਦੇ ਨੇ ਸਾਰੇ। ਆ ਦੇਖ ਸਕਦੇ ਹੋ ਤੁਸੀਂ, ਸਾਰਿਆਂ ਨੂੰ ਡਿਲੀਵਰੀ ਨੇ ਦਿੱਤੀਆਂ ਜਾ ਰਹੀਆਂ ਨੇ ਸੁਨਾਮ ਸ਼ਹਿਰ ਸ਼ਹਿਰ ਸੁਨਾਮ ਵਿਖੇ।
ਇਹ ਰਾਮਪਾਲ ਜੀ ਨੇ ਜੀ, ਇਹਨਾਂ ਦਾ ਪਿੰਡ ਹੈਗਾ ਦਿੜਬਾ।
ਠੀਕ ਹੈ ਜੀ।
ਇਹਨਾਂ ਨੇ ਸੱਤ ਸੌ ਪਚਵੰਜਾ ਲਿਆ ਹੈਗਾ।
ਆਪਾਂ ਕਿੰਨੀਆਂ ਡਿਲੀਵਰੀਆਂ ਦੇਣੀਆਂ ਨੇ ਵੀਰੇ ਟੋਟਲ?
ਟੋਟਲ ਵੀਰੇ ਆਪਾਂ ਇਕਵੰਜਾ ਡਿਲੀਵਰੀਆਂ ਦੇ ਰਹੇ ਹਾਂਗੇ, ਜਿਹਦੇ ਵਿੱਚੋਂ ਆਪਾਂ ਜਿਹੜੇ ਹੈਗੇ ਨੇ ਇੱਕੀ Tractor ਸੱਤ ਸੌ ਪਚਵੰਜਾ ਦੇ ਰਹੇ ਹਾਂਗੇ ਤੇ ਛੇ ਸੌ ਪੰਜ ਫੋਰ ਵੀਲ, ਬਾਕੀ ਦੋ ਸੌ ਪੈਂਹਠ ਤੇ ਯੂਵੋ ਪੰਜ ਸੌ ਪਚਾਸੀ, ਇਹ ਸਾਰੇ ਅੱਜ ਡਿਲੀਵਰ ਹੋ ਰਹੇ ਨੇ।
ਠੀਕ ਆ। ਠੀਕ ਹੈ ਵੀਰ। ਦਰਸ਼ਕੋ, ਵੀਰ ਨੇ ਦੱਸ ਦਿੱਤਾ, ਇਕਵੰਜਾ ਡਿਲੀਵਰੀਆਂ ਦੇ ਰਹੇ ਨੇ ਟਰੈਕਟਰਾਂ ਦੀਆਂ। ਵਨ ਬਾਈ ਵਨ ਵੀਰ ਆਪਣੇ Tractor ਦੀ ਚਾਬੀ ਲੈਣ ਆ ਰਹੇ ਨੇ। ਇਕਵੰਜਾ ਡਿਲੀਵਰੀਆਂ।
Sunam Jakhal Road, Sunam, Mahindra Tractor, Goyal Brothers group ਹੈ ਜਿਹੜਾ ਇਹ ਜਿਹੜੀ ਇਹ ਚਲਾ ਰਿਹਾ ਡੀਲਰਸ਼ਿਪ।
ਠੀਕ ਠੀਕ ਹੈ ਜੀ। ਦਰਸ਼ਕੋ, ਗੋਇਲ ਬ੍ਰਦਰ ਬ੍ਰਦਰ ਵੱਲੋਂ,
ਹਰੀਸ਼ ਗੋਇਲ ਜੀ ਨੇਗੇ।
ਹਰੀਸ਼ ਗੋਇਲ ਜੀ ਵੱਲੋਂ ਡਿਲੀਵਰੀਆਂ ਦਿੱਤੀਆਂ ਜਾ ਰਹੀਆਂ ਨੇ। ਉਹ ਵੀਰ ਦਾ ਨਾਮ ਕੀ ਹੈ ਵੀਰੇ?
ਇਹਨਾਂ ਦਾ ਨਾਮ ਹੈ ਗੁਰਮੀਤ ਸਿੰਘ ਜੀ ਨੇ, ਦਿੜਬਾ ਤੋਂ ਨੇ।
ਅੱਛਾ।
ਇਹਨਾਂ ਨੇ ਛੇ ਸੌ ਪੰਜ ਫੋਰ ਵੀਲ ਲਿਆ ਹੈਗਾ।
ਠੀਕ ਹੈ ਜੀ। ਓਕੇ।
ਜਰਨੈਲ ਸਿੰਘ ਜੀ ਨੇ ਸੁਨਾਮ ਤੋਂ।
ਜਰਨੈਲ ਸਿੰਘ ਜੀ ਸੁਨਾਮ ਤੋਂ।
ਇਹਨਾਂ ਨੇ ਛੇ ਸੌ ਪੰਜ ਫੋਰ ਵੀਲ ਲਿਆ ਹੈਗਾ।
ਛੇ ਸੌ ਪੰਜ ਫੋਰ ਵੀਲ Tractor ਲਿਆ ਵੀਰ ਨੇ Mahindra. ਆ ਦਰਸ਼ਕੋ, ਆ ਦੇਖੋ, ਸਾਰੇ Mahindra ਦੇ Tractor ਖੜੇ ਨੇ, ਸੱਤ ਸੌ ਪਚਵੰਜਾ, ਛੇ ਸੌ ਪਚਵੰਜਾ, ਸਾਰੇ ਫੋਰ ਵੀਲ ਡਰਾਈਵ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਇਕਵੰਜਾ ਡਿਲੀਵਰੀਆਂ ਦਿੱਤੀਆਂ ਨੇ ਅੱਜ, ਇੱਕ ਰਿਕਾਰਡ ਪੈਦਾ ਕਰਤਾ ਹਰੀਸ਼ ਗੋਇਲ ਜੀ ਨੇ। ਸਾਰੇ ਆ ਇੰਪਲੀਮੈਂਟ ਖੜੇ ਨੇ Mahindra ਵਾਲਿਆਂ ਦੇ। ਆ ਪਟਾਟੋ ਪਲਾਂਟਰ ਆ ਗਿਆ, ਦੇਖ ਸਕਦੇ ਹੋ ਤੁਸੀਂ। ਇਹ ਵੀ ਕਾਫੀ ਮਸ਼ਹੂਰ ਆ, ਲੋਕੀ ਵਾਹਵਾ ਪਸੰਦ ਕਰਦੇ ਨੇ Mahindra ਦੇ ਪ੍ਰੋਡਕਟਾਂ ਨੂੰ। ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਤੁਸੀਂ, ਆਹ ਸੁਪਰ ਸੀਡਰ ਆ ਗਈ ਧਰਤੀ ਮਿੱਤਰਾ Mahindra ਦੀ। ਦੇਖੋ ਪੂਰੀ ਹਿੱਚ ਵਗੈਰਾ ਮਜ਼ਬੂਤ ਆ, ਵਧੀਆ ਗੇਅਰ ਬਾਕਸ ਲੱਗਿਆ ਹੋਇਆ, ਥੱਲੇ ਰੋਟਰ ਵਗੈਰਾ ਦੇਖੋ ਤੁਸੀਂ, ਟਾਇਰ ਉਹਦੇ ਬਲੇਡ ਲੱਗੇ ਹੋਏ ਨੇ। ਆ ਖੜੀ ਆ ਆ ਵੈਕਿਊਮ ਵਾਲੀ ਮਸ਼ੀਨ ਆ ਗਈ, ਤੇ ਮੱਕੀ ਬੀਜਦੇ ਆ, ਕੋਈ ਵੀ ਫਸਲ ਬੀਜ ਸਕਦੇ ਆ ਆਪਾਂ, ਵੈਕਿਊਮ ਨਾਲ ਦਾਣਾ ਕਵਰ ਕਰਦੀ ਆ। ਆ ਸਾਰੇ Tractor ਖੜੇ ਨੇ, ਛੇ ਸੌ ਪੰਜ ਆ, ਯੂਵੋਟੈਕ ਪੰਜ ਸੌ ਪਚਾਸੀ, Mahindra Novo ਛੇ ਸੌ ਪੰਜ D I P S, Arjun ਛੇ ਸੌ ਪੰਜ। ਆਹ ਦੇਖੋ ਸਾਰੇ Tractor ਖੜੇ ਨੇ ਇਹ, ਇਹਨਾਂ ਵਿੱਚੋਂ ਪੰਜਾਹ ਦੀਆਂ ਡਿਲੀਵਰੀਆਂ ਹੋਣੀਆਂ ਨੇ। ਆਹ ਦੇਖੋ ਇੰਨੇ Tractor ਇਕੱਠੇ Mahindra ਦੇ ਪਹਿਲੀ ਵਾਰ ਦੇਖਿਆ ਮੈਂ ਤਾਂ। ਦੇਖੋ ਤੁਸੀਂ, ਕਈ ਵੀਰ Tractor ਲੈ ਵੀ ਗਏ ਹਜੇ, ਇਹਨਾਂ ਵਿੱਚੋਂ ਘੱਟੋ ਘੱਟ ਪੰਦਰਾਂ ਵੀਹ Tractor ਲੈ ਗਏ, ਬਾਕੀ ਆ ਖੜੇ ਨੇ। Mahindra ਦਾ ਇੱਕ ਨਾਂ ਪੂਰੇ ਵਰਲਡ ਦੇ ਵਿੱਚ, ਸਭ ਤੋਂ ਜ਼ਿਆਦਾ Tractor ਬਣਾਉਣ ਵਾਲੀ ਕੰਪਨੀ ਆ ਇਹ। ਤੁਹਾਨੂੰ ਸਰ ਨੇ ਵੀ ਦੱਸਿਆ, ਪੂਰੇ ਹਿੰਦੁਸਤਾਨ ਨਹੀਂ ਪੂਰੇ ਵਰਲਡ ਦੇ ਵਿੱਚ। ਆਨੰਦ Mahindra ਜੀ ਦਾ ਬੈਕਗ੍ਰਾਉਂਡ ਵੀ ਆਪਣੇ ਲੁਧਿਆਣਾ ਤੋਂ ਆ, ਉਹ ਵੀ ਪੰਜਾਬ ਦੇ ਨੇ ਜੰਪਲ, ਪੰਜਾਬ ਨਾਲ ਉਹਨਾਂ ਦਾ ਗੂੜਾ ਰਿਸ਼ਤਾ। ਉਹ ਕਹਿੰਦੇ ਵੱਡੇ ਵੱਡੇ Tractor ਬਣਾਵਾਂਗੇ ਹੋਰ ਵੀ, ਜੋ ਕਿ ਬੇਲਰਾਂ ਦੇ ਕੰਮ ਕਰਨ। ਧੰਨਵਾਦ ਕਰਦੇ ਹਾਂ ਆਨੰਦ Mahindra ਜੀ ਦਾ, ਜਿਨ੍ਹਾਂ ਨੇ ਇੰਨੇ ਵਧੀਆ Tractor ਬਣਾਏ, ਨਾਲੇ ਸਹੀ ਪ੍ਰਾਈਸ ਦੇ ਵਿੱਚ ਮਿਲ ਜਾਂਦੇ ਨੇ। ਚਲੋ ਤੁਸੀਂ ਬਾਕੀ ਵਾਹਵਾ ਇਕੱਠ ਤੇ ਇੱਥੇ ਕਾਫੀ ਕਿਸਾਨ ਆਏ ਹੋਏ, ਕਿਸਾਨ ਵੀਰ ਆਏ ਹੋਏ ਸੀ, ਤੇ ਡਾਕਟਰ ਸਾਹਿਬ ਨੇ ਖੇਤੀਬਾੜੀ ਬਾਰੇ ਜਾਣਕਾਰੀ ਦਿੱਤੀ, ਉਹ ਵੀ ਧੰਨ ਕਰਦੇ ਹਾਂ। ਆ ਬਲਜੀਤ ਵੀਰ ਆ, ਇਹਦਾ ਵੀ ਧੰਨਵਾਦ ਕਰਦੇ ਹਾਂ। ਸਾਰੇ ਖੜੇ ਆ। ਆ ਜਾਓ, ਲਿਆਓ।
ਵਾਏ।
ਓਏ ਇਹਨੂੰ ਤਾਰੋ ਬੰਦੇ ਨੂੰ।